ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਉੱਪਰ ਹੁਕਮ ਚਲਾਏ। ਉਹ ਨਾਮ ਜਪੋ ਭਾਈ ਜਿਹਦਾ ਹੁਕਮ ਸਾਰੀ ਸ੍ਰਿਸ਼ਟੀ ਤੇ ਚੱਲਦਾ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਅੰਤੀ ਅਵਸਰ ਲੈ ਛਡਾਏ, ਜੋ ਅੰਤ ਵੇਲੇ ਛਡਾਉਣ ਵਾਲਾ ਹੈ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਮਨ ਕੀ ਤ੍ਰਿਸ਼ਨਾ ਸਭ ਭੁੱਖ ਗਵਾਏ। ਸੋ ਗੁਰਮੁਖ ਨਾਮ ਜਪਿਆ ਵਡਭਾਗੀ, ਤਿਨ ਨਿੰਦਕ ਦੁੱਤ ਸਭ ਪੈਰੀਂ ਪਾਏ। ਨਾਨਕ ਨਾਮ ਆਰਾਧ ਸਭਨਾ ਤੇ ਵੱਡਾ, ਸਭ ਨਾਵੈ ਅੱਗੇ ਆਣ ਨਿਵਾਏ। ਉਸ ਨਾਮ ਤੋਂ ਮੈਂ ਕੁਰਬਾਨ ਜਾਣਾ, ਜਿਹੜਾ ਇਸ ਨਾਮ ਨੂੰ ਜਪਦਾ, ਕੁੱਲ ਦੁਨੀਆ ਉਹਦੇ ਚਰਨਾਂ ਤੇ ਨਮਸਕਾਰਾਂ ਕਰਨ ਲੱਗ ਪੈਂਦੀ ਹੈ।
ਕਰਨ ਕਾਰਨ ਸਭਨਾ ਕਾ ਏਕੋ, ਅਵਰ ਨਾ ਦੂਜਾ ਕੋਈ।
ਸਾਰੀ ਸ੍ਰਿਸ਼ਟੀ ਦਾ ਕਰਤਾ ਪੁਰਖ ਪਰਮਾਤਮਾ ਆਪ ਹੈ। ਕੁਝ ਕਹਿੰਦੇ ਨੇ ਬ੍ਰਹਮਾ ਜੀ ਤੋਂ ਸ੍ਰਿਸ਼ਟੀ ਪੈਦਾ ਹੋਈ, ਪਰ ਗੁਰਮਤਿ ਕਹਿੰਦੀ ਆ ਓੰਕਾਰ ਬ੍ਰਹਮਾ ਉਤਪਤ। ਬ੍ਰਹਮਾ ਦੀ ਉਤਪਤੀ ਕਰਨ ਵਾਲਾ ਵੀ ਪਰਮਾਤਮਾ ਹੈ। ਓੰਕਾਰ ਕੀਆ ਜਿਨ ਚਿੱਤ, ਬ੍ਰਹਮਾ ਜੀ ਨੇ ਆਪਣੇ ਚਿੱਤ ਵਿੱਚ ਉਸ ਪਰਮਾਤਮਾ ਨੂੰ ਵਸਾ ਲਿਆ। ਈਵਨ ਕਿ ਜਿੰਨੇ ਦੇਵੀ ਦੇਵਤੇ, ਪੀਰ ਪੈਗੰਬਰ, ਔਲੀਏ, ਸਿੱਧ, ਨਾਥ, ਜੋਗੀ, ਜਤੀ, ਦਿਗੰਬਰ ਜਿੰਨੇ ਸ੍ਰਿਸ਼ਟੀ ਚ ਆਏ ਜਾਂ ਜਿੰਨੇ ਹੈ ਨੇ, ਸਭ ਉਸ ਪਰਮਾਤਮਾ ਦੇ ਹੁਕਮ ਵਿੱਚ ਨੇ। ਸਭ ਨੂੰ ਪਰਮਾਤਮਾ ਨੇ ਭੇਜਿਆ। ਜਿਹਦੇ ਕੋਲੇ ਜੋ ਤਾਕਤ ਹੈ, ਉਸ ਤਾਕਤ ਦਾ ਮਾਲਕ ਉਹ ਪਰਮਾਤਮਾ ਹੈ। ਇਹ ਤਾਕਤ ਕਿਸੇ ਹੋਰ ਕੋਲ ਨਹੀਂ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਕੋਈ ਵੀ ਉਸ ਪਰਮਾਤਮਾ ਦੇ ਸਮਰੱਥ, ਉਹਦੇ ਬਰਾਬਰ ਦਾ ਕੋਈ ਨਹੀਂ। ਸਾਰੀਆਂ ਤਾਕਤਾਂ ਦਾ ਮਾਲਕ ਉਹ ਪਰਮਾਤਮਾ ਆਪ ਹੈ ਜੀ।
ਰਹਾਉ।
ਸਤਿਗੁਰੂ ਵਿਸ਼ਰਾਮ ਦੇ ਕੇ ਕਿਰਪਾ ਕਰ ਰਹੇ ਹਨ ਜੀ।
ਬਹੁਤੇ ਫੇਰ ਪਏ ਕਿਰਪਨ ਕਉ, ਅਬ ਕਿਛ ਕਿਰਪਾ ਕੀਜੈ।
ਸਤਿਗੁਰੂ ਜਨਮ ਮਰਨ ਦੇ ਗੇੜ ਮਾਇਆ ਦੇ ਪਿੱਛੇ ਲੱਗ ਕੇ ਹੰਕਾਰ ਵਸ ਹੋ ਕੇ ਬੜੇ ਜਨਮ ਜਿਹੜੇ ਆ ਮੇਰੇ ਲੰਘ ਗਏ। ਕਈ ਜਨਮ ਮੈਂ ਕੀਟ ਪਤੰਗਾ, ਕਈ ਜਨਮ ਗਜ ਮੀਨ ਤੁਰੰਗਾ, ਕਈ ਜਨਮ ਪੰਖੀ ਸਰਬ ਹੋਇਓ, ਕਈ ਜਨਮ ਹੈ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਵਰੀਆ, ਚਿਰੰਕਾਲ ਇਹ ਦੇਸ ਕਰੀਆ। ਕਈ ਜਨਮ ਐਸੇ ਘਰ ਹਮ ਬਹੁਤ ਵਸਾਏ। ਬੜੇ ਸਮੇਂ ਤੋਂ ਪਾਤਸ਼ਾਹ ਮੈਂ ਇਸ ਗੇੜ ਦੇ ਵਿੱਚ ਪਿਆ ਹੋਇਆ। ਕਿਰਪਾ ਕਰੋ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਇਸ ਜਨਮ ਦੇ ਵਿੱਚ ਮੈਨੂੰ ਬਖਸ਼ ਦਿਓ, ਕਿਤੇ ਇਸ ਜਨਮ 'ਚ ਮੈਂ ਅਧੂਰਾ ਨਾ ਰਹਿ ਜਾ ਤੇ ਫਿਰ ਇਸ ਮਨੁੱਖਾ ਜਨਮ ਨੂੰ ਸਫਲ ਕਰਨ ਵਾਸਤੇ ਮੈਨੂੰ ਫਿਰ ਕਿਸੇ ਜਨਮ ਵਿੱਚ ਜਾਣਾ ਪਵੇ। ਇਸੇ ਜਨਮ ਵਿੱਚ ਰਹਿਮਤ ਕਰ ਦਿਓ, ਮੈਨੂੰ ਆਪਣੇ ਚਰਨਾਂ ਨਾਲ ਜੋੜ ਕੇ, ਨਾਮ ਨਾਲ ਜੋੜ ਕੇ, ਮੇਰਾ ਜੀਵਨ ਸਫਲ ਕਰਕੇ ਆਪਣੇ ਦਰ ਘਰ ਵਿੱਚ ਥਾਂ ਦਿਓ ਜੀ।
ਹੋਹੁ ਦਇਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ।
ਪਰਮਾਤਮਾ ਜਿਹੜੀ ਵੀ ਦਾਤ ਦਿੰਦਾ ਨਾ, ਉਹ ਦਿਆਲੂ ਕਿਰਪਾਲੂ ਸੁਭਾਅ ਕਰਕੇ ਦਿੰਦਾ ਤੇ ਤਰੁੱਠ ਕੇ ਦਿੰਦਾ। ਇਸ ਲਈ ਜੋ ਵੀ ਜਦੋਂ ਪਰਮਾਤਮਾ ਤੋਂ ਮੰਗਿਆ ਜਾਂਦਾ ਹੈ, ਇੱਕ ਅਰਦਾਸ ਕਰਕੇ ਮੰਗਿਆ ਜਾਂਦਾ ਹੈ, ਬੇਨਤੀ ਕਰਕੇ ਮੰਗਿਆ ਜਾਂਦਾ ਹੈ, ਝੋਲੀ ਅੱਡ ਕੇ ਮੰਗਤੇ ਬਣ ਕੇ ਮੰਗਿਆ ਜਾਂਦਾ ਹੈ। ਤੇ ਜਿਨ੍ਹਾਂ ਨੂੰ ਸਮਝ ਪਈ, ਉਹਨਾਂ ਨੇ ਝੋਲੀ ਅੱਡ ਕੇ ਕਿਹਾ, ਪਰਮਾਤਮਾ ਕਿਰਪਾ ਕਰੋ, ਦਇਆ ਦੇ ਘਰ 'ਚ ਆਓ, ਮੈਨੂੰ ਦਰਸ਼ਨ ਦੀਦਾਰ ਬਖਸ਼ੋ, ਮੈਨੂੰ ਆਪਣੇ ਚਰਨਾਂ ਨਾਲ ਮੇਲੋ, ਮੈਨੂੰ ਆਪਣਾ ਬਣਾ ਲਓ। ਤੁਹਾਡੇ ਤੋਂ ਬਿਨਾਂ ਸਾਡਾ ਇਸ ਜ਼ਿੰਦਗੀ ਦੇ ਵਿੱਚ ਕੋਈ ਸਹਾਰਾ ਨਹੀਂ, ਕਿਉਂਕਿ ਸਾਨੂੰ ਸਾਜਨ ਉਹੀ ਚਾਹੀਦਾ। ਆਦਿ ਮੱਧ ਜੋ ਅੰਤ ਨਿਵਾਹੈ, ਸੋ ਸਾਜਨ ਮੇਰਾ ਮਨ ਚਾਹੈ। ਜਿਹੜਾ ਲੋਕ ਤੇ ਪਰਲੋਕ ਵਿੱਚ ਸਾਡੀ ਬਾਂਹ ਫੜਨ ਵਾਲਾ ਹੋਵੇ, ਉਸ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਸ ਮਨੁੱਖਾ ਜਨਮ ਦੇ ਵਿੱਚ ਗੁਰੂ ਪਰਮਾਤਮਾ ਦੇ ਰਾਹੀਂ ਸਾਨੂੰ ਦਰਸ਼ਨ ਦੀਦਾਰ ਬਖਸ਼ਣੇ ਕਰੋ ਜੀ।
ਭਨਤ ਨਾਨਕ ਭਰਮ ਪਟ ਖੂਲੇ, ਗੁਰ ਪ੍ਰਸਾਦੀ ਜਾਣਿਆ।
ਗੁਰੂ ਦੀ ਕਿਰਪਾ ਜਦੋਂ ਜੀਵਨ 'ਚ ਵਰਤਦੀ ਹੈ ਨਾ, ਸਤਿਗੁਰੂ ਜਿੰਨੇ ਸਾਡੇ ਮਨ ਹਿਰਦੇ ਵਿੱਚ ਭਰਮ ਨੇ, ਭਰਮ ਬੜਾ ਖਤਰਨਾਕ ਹੈ। ਜਿੱਥੇ ਇੱਕ ਪਾਸੇ ਧਰਮ ਹੋਵੇ, ਦੂਜੇ ਪਾਸੇ ਭਰਮ ਹੋਵੇ। ਭਰਮ ਉਹਨੂੰ ਕਹਿੰਦੇ ਜਿੱਥੇ ਦੁਰਾਹਾ ਬਣਦਾ ਹੋਵੇ, ਦੋ ਰਸਤੇ ਹੋਣ। ਜਿਹੜਾ ਉਹ ਦੋਰਾਹਾ ਨਾ, ਉਹ ਕੋਈ 10, 20, 25 ਮੀਲ ਦਾ ਨਹੀਂ ਹੁੰਦਾ, ਉਹ 25, 30 ਫੁੱਟ ਦਾ ਹੀ ਹੁੰਦਾ, ਪਰ ਉੱਥੇ ਦੋ ਰਾਹਾ ਕਰਕੇ ਉੱਥੇ ਬੜਾ ਸਾਨੂੰ ਜਾਗਰੂਕਤਾ ਦੀ ਲੋੜ ਹੁੰਦੀ ਹੈ, ਕਿਉਂਕਿ ਜੇ ਰਸਤਾ ਗਲਤ ਫੜ ਗਏ, ਪਤਾ ਨਹੀਂ ਕਿੰਨਾ ਲੰਮਾ ਗੇੜ ਪੈ ਜਾਏਗਾ। ਸਤਿਗੁਰੂ ਕਹਿੰਦੇ ਇਹੋ ਜਿਹੇ ਗਲਤ ਰਸਤਿਆਂ ਤੇ ਉਹ ਪੈਂਦੇ ਆ ਜਿਨ੍ਹਾਂ ਦੇ ਮਨ ਹਲੇ ਭਰਮਾਂ ਦੇ ਵਿੱਚ ਪਏ ਹੋਏ ਆ। ਜਿਹੜੇ ਭਰਮਾਂ ਨੂੰ ਧਰਮ ਸਮਝ ਕੇ ਕਮਾ ਰਹੇ ਆ, ਜਿਹੜੇ ਭਰਮ ਦੇ ਵਿੱਚ ਮਾਇਆ ਪਿੱਛੇ ਲੱਗ ਗਏ, ਭਰਮ ਦੇ ਵਿੱਚ ਕਿਸੇ ਹੋਰ ਦੇ ਪਿੱਛੇ ਲੱਗ ਗਏ, ਉਹ ਆਪਣੇ ਜੀਵਨ ਚੋਂ ਭਟਕ ਜਾਂਦੇ ਆ। ਪਰ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੁੰਦੀ ਆ, ਉਹਨਾਂ ਦੇ ਜੀਵਨ ਚੋਂ ਸਤਿਗੁਰੂ ਭਰਮ ਜਿਹੜੇ ਨੇ ਉਹ ਮੁਕਾ ਦਿੰਦਾ ਹੈ। ਭਰਮ ਪਟ ਖੁੱਲੇ, ਭਰਮਾਂ ਦੇ ਦਰਵਾਜ਼ਿਆਂ ਨੂੰ ਖੋਲ ਕੇ ਅੰਦਰ ਬੈਠੇ ਨਿਰੰਕਾਰ ਦੇ ਦੀਦਾਰ ਕਰਾ ਦਿੰਦਾ ਹੈ।
ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ।
ਗੁਰੂ ਦੀ ਐਸੀ ਬਖਸ਼ਿਸ਼ ਕਿਰਪਾ ਰਹਿਮਤ ਹੋਈ ਕਿ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨਾਲ ਅੰਦਰੋਂ ਸੱਚੀ ਲਿਵ ਲੱਗ ਗਈ, ਕਿਉਂਕਿ ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ ਕਿਆ ਕਰੇ ਵਿਚਾਰੀਆ। ਸੱਚੀ ਲਿਵ ਤੋਂ ਬਿਨਾਂ ਇਸ ਨਿਮਾਣੀ ਦੇਹ ਦੇ ਪੱਲੇ ਕੁਛ ਨਹੀਂ। ਇਹਦੀ ਕੀਮਤ ਤਾਂ ਹੀ ਹੈ ਜੇ ਇਹਦੇ ਅੰਦਰ ਉਹ ਸੱਚੇ ਨਾਮ ਦੀ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਸੱਚੀ ਲਿਵ ਪੈਦਾ ਹੋਵੇ। ਪਰ ਇਹ ਕਿਰਪਾ ਗੁਰੂ ਦੇ ਰਾਹੀਂ ਵਰਤਦੀ ਹੈ। ਉਸ ਅਕਾਲ ਪੁਰਖ ਪਰਮਾਤਮਾ ਨਾਲ ਜੇ ਮਿਲਾਪ ਹੁੰਦਾ ਹੈ ਤੇ ਗੁਰੂ ਦੇ ਰਾਹੀਂ ਹੁੰਦਾ ਹੈ। ਸੋ ਅੱਜ ਦੇ ਇਸ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਦੀ ਵਿਚਾਰ ਜੋ ਸਤਿਗੁਰਾਂ ਨੇ ਬਖਸ਼ੀ ਆ, ਇਹਦੇ ਵਿੱਚ ਸਾਨੂੰ ਹੁਕਮ ਕੀਤਾ, ਭਾਈ ਮੰਗਤੇ ਬਣੋ, ਭਿਖਾਰੀ ਬਣੋ। ਭਿਖਾਰੀ ਬਣਨਾ ਉਸ ਦਾਤੇ ਪਰਮਾਤਮਾ ਦੇ ਅੱਗੇ, ਜਿਹਦੇ ਤੋਂ ਵੱਡਾ ਦਾਤਾ ਕੋਈ ਨਹੀਂ, ਤੇ ਉਸ ਦਾਤੇ ਅੱਗੇ ਝੋਲੀ ਅੱਡ ਕੇ ਨਾਮ ਦੀ ਦਾਤ ਮੰਗਣੀ ਹੈ। ਅੱਜ ਦੇ ਸ਼ਬਦ ਦਾ ਸਥਾਨ ਇਹ ਬਖਸ਼ਿਆ। ਆਓ ਨਾਲ ਲੜੀਵਾਰ ਸ਼ਬਦ ਸਰਵਣ ਕਰੀਏ ਜੀ।
ਵੇਦ ਕਤੇਬੀ ਭੇਦ ਨਾ ਜਾਤਾ।
ਪਰਮਾਤਮਾ ਇੰਨਾ ਬੇਅੰਤ ਹੈ, ਇੰਨਾ ਵਿਸ਼ਾਲ ਹੈ। ਸਨਾਤਨ ਧਰਮ ਦੇ ਗ੍ਰੰਥ ਨੇ ਚਾਰ ਵੇਦ, ਉਹ ਵੇਦ ਵੀ ਉਸ ਪਰਮਾਤਮਾ ਦਾ ਪਾਰਾਵਾਰ, ਉਹਦਾ ਆਦਿ ਅੰਤ ਨਹੀਂ ਲੱਭ ਸਕਦੇ। ਇਸਲਾਮ ਧਰਮ ਦੇ ਕਤੇਬ ਨੇ, ਉਹਨਾਂ ਕਤੇਬਾਂ ਦੇ ਵਿੱਚ ਵੀ ਉਸ ਪਰਮਾਤਮਾ ਦੇ ਆਦਿ ਅੰਤ, ਉਹਦੇ ਹੱਦ ਬੰਨੇ ਦਾ ਨਹੀਂ ਪਤਾ ਲੱਗਦਾ ਕਿ ਉਹ ਪਰਮਾਤਮਾ ਇੰਨਾ ਵਿਸ਼ਾਲ ਹੈ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨਾ ਕੋਈ। ਜਾਂ ਅਸੀਂ ਪੜ੍ਹਦੇ ਹਾਂ, ਕੋਇ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਪਰਮਾਤਮਾ ਇੰਨਾ ਬੇਅੰਤ ਹੈ, ਉਹਦਾ ਚੀਰਾ ਭਾਵ ਜਿਵੇਂ ਅਸੀਂ ਹੁਣ ਦਸਤਾਰ ਕਹਿੰਦੇ ਆ, ਪੱਗ ਕਹਿੰਦੇ ਆ, ਕਿਸੇ ਵੇਲੇ ਇਸ ਦਸਤਾਰ ਦੇ ਕੱਪੜੇ ਨੂੰ ਚੀਰਾ ਕਿਹਾ ਜਾਂਦਾ ਸੀ। ਇਸ ਚੀਰਾ ਇਹ ਇੰਨਾ ਲੰਬਾ ਹੁੰਦਾ ਸੀ, ਇਹਦਾ ਕੋਈ ਨਾਪ ਤੋਲ ਨਹੀਂ ਸੀ ਹੁੰਦਾ। ਪਰਮਾਤਮਾ ਦਾ ਚੀਰਾ ਇੰਨਾ ਵਿਸ਼ਾਲ ਹੈ, ਨਾ ਕਿਸੇ ਨੂੰ ਉਹਦੇ ਆਦ ਦਾ ਪਤਾ ਲੱਗਿਆ ਤੇ ਨਾ ਕਿਸੇ ਨੂੰ ਉਹਦੇ ਅੰਤ ਦਾ ਪਤਾ ਲੱਗਿਆ। ਬਲਕਿ ਗੁਰੂ ਅਰਜਨ ਸਾਹਿਬ ਕਹਿੰਦੇ, ਮਹਿਮਾ ਨਾ ਜਾਣੈ ਵੇਦ, ਬ੍ਰਹਮੈ ਨਹੀਂ ਜਾਣੈ ਭੇਦ, ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ, ਆਪਣੀ ਗਤ ਆਪ ਜਾਣੈ, ਸੁਣ ਸੁਣ ਅਵਰ ਵਖਾਨੈ। ਇਹ ਤਾਂ ਸੰਸਾਰ ਇੱਕ ਦੂਜੇ ਤੋਂ ਸੁਣ ਸੁਣ ਕੇ ਕਹਿ ਰਿਹਾ, ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਤਾਂ ਦੇਖ ਕੇ ਹੀ ਪਤਾ ਲੱਗਦਾ ਨਾ ਪਰਮਾਤਮਾ ਕਿੰਨਾ ਵੱਡਾ। ਇਹ ਤਾਂ ਇੱਕ ਦੂਜੇ ਤੋਂ ਸੁਣ ਕੇ ਉਹਨੂੰ ਵੱਡਾ ਵੱਡਾ ਸਾਰੇ ਕਹਿ ਰਹੇ ਆ। ਸਤਿਗੁਰੂ ਕਹਿੰਦੇ, ਸ਼ੰਕਰਾ ਨਹੀਂ ਜਾਣੈ ਭੇਵ, ਖੋਜਤ ਹਾਰੇ ਦੇਵ, ਦੇਵੀਆ ਨਹੀਂ ਜਾਣੈ ਮਰਮ। ਉਹ ਸਭ ਤੋਂ ਉੱਪਰ ਅਲੱਖ ਪਾਰ ਬ੍ਰਹਮ, ਜਿਹੜਾ ਪਰਮਾਤਮਾ ਸਭ ਤੋਂ ਉੱਤਮ ਹੈ, ਸਭ ਇੰਨਾ ਵਿਸ਼ਾਲ ਹੈ, ਜਿਸ ਪਰਮਾਤਮਾ ਦਾ ਕੋਈ ਆਦਿ ਤੇ ਅੰਤ ਨਹੀਂ ਲੱਭ ਸਕਦਾ ਜੀ।
ਨਾ ਤਿਸ ਮਾਤ ਪਿਤਾ ਸੁਤ ਭਰਾਤਾ।
ਅਸੀਂ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਮਨਾਉਂਦੇ ਹਾਂ, ਗੁਰੂ ਸਾਹਿਬਾਨਾਂ ਦੇ ਜੋਤੀ ਜੋਤ ਦਿਹਾੜੇ ਮਨਾਉਂਦੇ ਹਾਂ। ਸਾਡੇ ਕੋਲ ਗੁਰੂ ਸਾਹਿਬਾਨਾਂ ਦੇ ਬੰਸਾਵਲੀ ਨਾਮੇ ਵੀ ਨੇ। ਧੰਨ ਗੁਰੂ ਨਾਨਕ ਸਾਹਿਬ ਦੇ ਮਾਤਾ ਪਿਤਾ ਦਾ ਨਾਂ ਸਾਨੂੰ ਪਤਾ ਹੈ, ਗੁਰੂ ਨਾਨਕ ਸਾਹਿਬ ਦੀ ਭੈਣ ਦਾ ਨਾਂ ਸਾਨੂੰ ਪਤਾ ਹੈ, ਗੁਰੂ ਨਾਨਕ ਸਾਹਿਬ ਦੀ ਧਰਮ ਪਤਨੀ ਦਾ ਨਾਂ ਸਾਨੂੰ ਪਤਾ ਹੈ। ਦਸੇ ਪਾਤਸ਼ਾਹੀਆਂ ਦਾ ਬੰਸਾਵਲੀ ਨਾਮਾ ਸਾਡੇ ਕੋਲ ਹੈ ਔਰ ਉਹਨਾਂ ਦੇ ਅਸੀਂ ਪ੍ਰਕਾਸ਼ ਦਿਹਾੜੇ ਵੀ ਮਨਾਉਂਦੇ ਹਾਂ, ਉਹਨਾਂ ਦੇ ਜੋਤੀ ਜੋਤ ਦਿਹਾੜੇ ਵੀ ਮਨਾਏ ਜਾਂਦੇ ਆ। ਪਰ ਕੋਈ ਦੱਸ ਸਕਦਾ ਕਿਸੇ ਨੇ ਰੱਬ ਦਾ ਪ੍ਰਕਾਸ਼ ਦਿਹਾੜਾ ਮਨਾਇਆ ਹੋਵੇ? ਜਾਂ ਸਾਨੂੰ ਇਸ ਗੱਲ ਦਾ ਪਤਾ ਹੋਵੇ ਵੀ ਫਲਾਣੇ ਦਿਨ ਰੱਬ ਦੀ ਬਰਸੀ ਹੋਣੀ ਹੈ? ਨਾ ਉਹ ਮਰੈ ਨਾ ਹੋਵੈ ਸੋਗ। ਪਰਮਾਤਮਾ ਦਾ ਜਨਮ ਨਹੀਂ, ਉਹ ਨਿਰੰਕਾਰ ਹੈ, ਉਹ ਆਕਾਰ ਤੋਂ ਰਹਿਤ ਹੈ। ਤਾਂ ਹੀ ਤਾਂ ਕਬੀਰ ਸਾਹਿਬ ਨੇ ਕਿਹਾ, ਤੁਮ ਜੋ ਕਹਿਤ ਹੋ ਨੰਦ ਸੁਨੰਦਨ, ਨੰਦ ਸੁਨੰਦਨ ਕਾਕੋ ਰੇ, ਧਰਤ ਆਕਾਸ਼ ਦਸੋ ਦਿਸ ਨਾਹੀ, ਤਬ ਇਹ ਨੰਦ ਕਹਾਂ ਥੋ ਰੇ। ਸੰਕਟ ਨਹੀਂ ਪਰੈ, ਜੋਧ ਨਹੀਂ ਆਵੈ, ਨਾਮ ਨਿਰੰਜਨ ਜਾਨੋ ਰੇ। ਕਹਿੰਦੇ ਨੇ, ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕੇ ਮਾਈ ਨਾ ਬਾਪੋ ਰੇ। ਮੈਂ ਉਸ ਪਰਮਾਤਮਾ ਨਾਲ ਜੁੜ ਗਿਆ, ਉਹਦੇ ਨਾਮ ਨਾਲ ਜੁੜਿਆ, ਜਿਹਦਾ ਨਾ ਕੋਈ ਮਾਂ ਹੈ ਤੇ ਨਾ ਜਿਹਦਾ ਕੋਈ ਬਾਪ ਹੈ। ਉਹ ਆਪਣੇ ਆਪ ਤੋਂ ਅਜੂਨੀ ਸੈਭੰ, ਆਪਣੇ ਆਪ ਤੋਂ ਪ੍ਰਕਾਸ਼ਵਾਨ ਹੈ। ਇਸ ਲਈ ਪਰਮਾਤਮਾ ਦਾ ਭਾਈ ਜਨਮ ਨਹੀਂ ਹੋਇਆ ਤੇ ਚੇਤੇ ਰੱਖਿਓ, ਜਿਹਦਾ ਜਨਮ ਨਹੀਂ ਤੇ ਉਸ ਪਰਮਾਤਮਾ ਦੀ ਮੌਤ ਵੀ ਨਹੀਂ ਹੋਣੀ। ਪਰਮਾਤਮਾ ਜੁਗੋ ਜੁਗ ਅਟਲ ਹੈ। ਤੇ ਮੈਂ ਵੀ ਬੇਨਤੀ ਕਰਦੇ ਹਾਂ, ਜਿਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਅਸੀਂ ਬੈਠੇ ਹਾਂ, ਗੁਰੂ ਗ੍ਰੰਥ ਸਾਹਿਬ ਵੀ ਜੁਗੋ ਜੁਗ ਅਟਲ।
ਜੇ ਅਸੀਂ ਚਵਰ ਛਤਰ ਤਖਤ ਦੇ ਮਾਲਕ ਕਹਿੰਦੇ ਆ, ਕਈ ਵਾਰ ਲੋਕ ਕਹਿੰਦੇ ਆ ਜੀ ਚਵਰ ਛਤਰ ਤਖਤ ਤਾਂ ਰਾਜਿਆਂ ਕੋਲ ਵੀ ਨੇ ਤੇ ਗੁਰੂ ਗ੍ਰੰਥ ਸਾਹਿਬ ਵੀ ਚਵਰ ਛਤਰ ਤਖਤਾਂ ਦੇ ਮਾਲਕ। ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਭਾਈ ਰਾਜਿਆਂ ਕੋਲ ਚਵਰ ਛਤਰ ਤਖਤ ਤਾਂ ਜ਼ਰੂਰ ਨੇ, ਪਰ ਰਾਜਿਆਂ ਨਾਲ ਕੋਈ ਜੁਗੋ ਜੁਗ ਅਟਲ ਸ਼ਬਦ ਨਹੀਂ ਲਾਉਂਦਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੁਗੋ ਜੁਗ ਅਟਲ ਨੇ, ਜਿਨ੍ਹਾਂ ਦੇ ਅਸੀਂ ਪ੍ਰਕਾਸ਼ ਦਿਹਾੜੇ ਤਾਂ ਮਨਾਵਾਂਗੇ, ਗੁਰੂ ਗ੍ਰੰਥ ਸਾਹਿਬ ਦਾ ਕਦੇ ਜੋਤੀ ਜੋਤ ਦਿਹਾੜਾ ਨਹੀਂ ਮਨਾਵਾਂਗੇ।